ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਗੁਰੂ ਕਿਰਪਾ ਸੇਵਾ ਸੰਸਥਾਨ ਸਰਹੰਦ ਵੱਲੋਂ ਵਿਸ਼ਵ ਜਾਗਰਤੀ ਮਿਸ਼ਨ ਸਰਹੰਦ ਦੇ ਸਹਿਯੋਗ ਨਾਲ ਸਿਨੇਮਾ ਰੋਡ ਸਥਿਤ ਸੰਸਥਾ ਦੇ ਪਰਿਸਰ ਵਿੱਚ ਅਠਾਈਵਾਂ ਮੁਫਤ ਮੈਡੀਕਲ ਕੈਂਪ ਬੜੀ ਸਫਲਤਾ ਨਾਲ ਆਯੋਜਿਤ ਕੀਤਾ ਗਿਆ ਤੇ ਇਸ ਕੈਂਪ ਦੌਰਾਨ ਮੁਫਤ ਅੱਖਾਂ ਦੀ ਜਾਂਚ, ਪਾਇਲਸ ਦੀ ਜਾਂਚ ਤੇ ਆਪਰੇਸ਼ਨ ਅਤੇ ਕ੍ਰਿਤਰਿਮ ਅੰਗਾਂ ਦੀ ਸੇਵਾ ਪ੍ਰਦਾਨ ਕੀਤੀ ਗਈ। ਕੈਂਪ ਦੇ ਮੁੱਖ ਮਹਿਮਾਨ ਡੀਐਸਪੀ ਬਸੀ ਪਠਾਣਾ ਰਾਜਕੁਮਾਰ ਸ਼ਰਮਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਕੇ ਕੈਂਪ ਦਾ ਉਦਘਾਟਨ ਕੀਤਾ। ਇਸ ਮੌਕੇ ਮੀਨਾਕਸ਼ੀ ਗਰੁੱਪ ਦੇ ਚੇਅਰਮੈਨ ਪੰਕਜ ਖੈਤਾਨ ਅਤੇ ਅਗਰਵਾਲ ਸਮਾਜ ਸਭਾ ਪੰਜਾਬ ਦੇ ਪ੍ਰਧਾਨ ਡਾਕਟਰ ਅਜੇ ਕੰਸਲ ਵਿਸ਼ੇਸ਼ ਮਹਿਮਾਨ ਵਜੋਂ ਹਾਜ਼ਰ ਰਹੇ।
ਜੇ ਫ੍ਰੀ ਮੈਡੀਕਲ ਜਿਹੜਾ ਕੈਂਪ ਲਗਾਇਆ ਗਿਆ, ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਵੱਲੋਂ ਅਤੇ ਮੇਰੇ ਵੱਲੋਂ ਇਹਨਾਂ ਨੂੰ ਬਹੁਤ ਜ਼ਿਆਦਾ ਸ਼ੁਭਕਾਮਨਾਵਾਂ ਨੇ ਜੀ।
ਸਰ, ਤੁਸੀਂ ਦੇਖ ਰਹੇ ਹੋ ਇੰਨੇ ਲੋਕ ਪਹੁੰਚ ਰਹੇ ਨੇ, ਮਰੀਜ਼ ਨੇ, ਕਿਵੇਂ ਦਾ ਮੈਂ ਸਰ ਦੇਖਿਆ, ਉਹਨਾਂ ਨਾਲ ਗੱਲਬਾਤ ਕੀਤੀ, ਕੀ ਕਹਿੰਦੇ?
ਇਹ ਬੜਾ ਚੰਗਾ ਲੱਗਿਆ ਜੀ, ਜ਼ਰੂਰਤਮੰਦਾਂ ਨੂੰ ਉਹਨਾਂ ਦੀ ਮਦਦ ਕਰਨੀ। ਇਹ ਪਹਿਲਾਂ ਵੀ ਸੰਸਥਾਨ ਇਹ ਕੰਮ ਕਰ ਇੱਥੇ ਵਧੀਆ ਚੰਗੇ ਉਪਰਾਲੇ ਕਰਦਾ ਰਹਿੰਦਾ ਅਤੇ ਸਾਰੇ ਸੱਜਣ ਸਾਰੇ ਵਧੀਆ ਮਤਲਬ ਪਬਲਿਕ ਦੀ ਭਲਾਈ ਦੇ ਕੰਮ ਹੀ ਕਰਦੇ ਆ।
ਤੁਸੀਂ ਉਹਨਾਂ ਨਾਲ ਗੱਲ ਕੀਤੀ ਸੀ ਵੀ ਹਾਂ, ਮੈਂ ਆਪਣੇ ਵੱਲੋਂ ਜੋ ਸੇਵਾ ਹੋਗੀ ਲਾਉਂਗਾ, ਕੀ ਕਹਿਣਾ ਚਾਹੁੰਦੇ ਹੋ?
ਜੀ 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 ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਵੱਲੋਂ ਇਹ ਜਿਹੜੀ ਕੋਈ ਵੀ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਮਦਦ ਚਾਹੀਦੀ ਹੈ ਤਾਂ ਇਸ ਇਹਨਾਂ ਚੰਗੇ ਕੰਮਾਂ ਲਈ ਅਸੀਂ ਹਾਜ਼ਰ ਹਾਂ ਜੀ।
ਇਹਨਾਂ ਗੁਰੂ ਕਿਰਪਾ ਜੀ ਵਾਲੇ ਬਹੁਤ ਵਧੀਆ ਕੰਮ ਕਰ ਰਹੇ ਆ। ਜਦੋਂ ਕਿਸੇ ਵੀ ਜ਼ਰੂਰਤਮੰਦ ਬੰਦੇ ਦਾ ਕੋਈ ਫਰੀ ਕੰਮ ਹੋ ਜਾਂਦਾ ਤਾਂ ਉਹਨੂੰ ਬਹੁਤ ਵਧੀਆ ਲੱਗਦਾ। ਜਦੋਂ ਇੱਕ ਬੰਦੇ ਦੇ ਕੋਈ ਤਕਲੀਫ ਹੈ, ਰਾਤ ਨੂੰ ਕਿਵੇਂ ਬਵਾਸੀਰ ਦਾ ਵੀ ਆਪਰੇਸ਼ਨ ਕਰ ਰਹੇ ਹੈ, ਰਾਤ ਨੂੰ ਜਿਵੇਂ ਬਵਾਸੀਰ ਬੰਦੇ ਤਾਂ ਬਹੁਤ ਤੰਗ ਕਰਦੀ ਹੈ, ਜਦੋਂ ਬੰਦੇ ਦਾ ਉਹਦੇ ਕੋਲ ਪੈਸਾ ਹੈ ਨਹੀਂ, ਜਦੋਂ ਇਹ ਗੁਰੂ ਕਿਰਪਾ ਵਾਲਿਆਂ ਜੀ ਨੇ ਇੰਨਾ ਉਪਰਾਲਾ ਕੀਤਾ ਜੀ, ਉਹਨਾਂ ਦਾ ਫਰੀ ਕੰਮ ਹੋ ਜਾਊਗਾ ਅਤੇ ਉਹ ਗੁਰੂ ਕਿਰਪਾ ਜੀ ਵਾਲਿਆਂ ਦੇ ਵੀ ਧੰਨਵਾਦ ਕਰਨਗੇ ਅਤੇ ਪਰਮਾਤਮਾ ਦਾ ਵੀ ਧੰਨਵਾਦ ਕਰਨਗੇ ਵੀ ਇਹ ਬਹੁਤ ਵਧੀਆ ਕੰਮ ਕਰ ਰਿਹਾ ਗੁਰੂ।
ਸ਼੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਦੇ ਸੂਬਾ ਜਨਰਲ ਸਕੱਤਰ ਵਿੱਕੀ ਰਾਏ ਦੀ ਅਗਵਾਈ ਵਿੱਚ ਸੰਤ ਨਾਮਦੇਵ ਮੰਦਿਰ ਬਸੀ ਪਠਾਣਾ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਤੇ ਪੰਜਾਬੀ ਫਿਲਮ ਹੌਬੀ ਧਾਲੀਵਾਲ ਨੇ ਵਿੱਕੀ ਰਾਏ ਵੱਲੋਂ ਲਗਾਏ ਕੈਂਪ ਦੀ ਪ੍ਰਸ਼ੰਸਾ ਕੀਤੀ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਨੌਜਵਾਨ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ। ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਨੌਜਵਾਨਾਂ ਨੂੰ ਸ਼ਾਮਿਲ ਹੋਣ ਤੇ ਮੈਂ ਵਧਾਈ ਦਿੰਦਾ ਹਾਂ।
ਮੈਂ ਹੌਬੀ ਧਾਲੀਵਾਲ। ਅੱਜ ਅਸੀਂ ਬਾਬਾ ਜੀ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਉਤਸਵ ਨੂੰ ਮਨਾਉਂਦਿਆਂ ਬਸੀ ਪਠਾਣਾ ਦੇ ਵਿੱਚ ਵਿੱਕੀ ਰਾਏ ਬਾਈ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਨੇ ਇੱਕ ਕੈਂਪ ਲਾਇਆ, ਮੈਡੀਕਲ ਕੈਂਪ, ਆਕੂਪ੍ਰੈਸ਼ਰ ਕੈਂਪ, ਔਰ ਬਹੁਤ ਸਾਰੇ ਅ, ਨਵੇਂ ਪੰਜਾਬੀ ਸਾਡੇ ਇਲਾਕਾ ਨਿਵਾਸੀ ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਨੂੰ, ਉਹਨਾਂ ਦੀਆਂ ਨੀਤੀਆਂ ਨੂੰ, ਉਹਨਾਂ ਦੇ ਵਿਚਾਰਾਂ ਦੇ ਨਾਲ ਸਾਂਝ ਪਾਉਂਦਿਆਂ ਹੋਇਆਂ ਜੁਆਇਨ ਕੀਤਾ ਹੈ ਭਾਰਤੀ ਜਨਤਾ ਪਾਰਟੀ 'ਚ। ਵਿੱਕੀ ਰਾਏ ਹੋਣਾ ਦੀ ਸਮੁੱਚੀ ਟੀਮ ਨੂੰ, ਮੈਂ ਕੈਦ ਸਾਹਿਬ ਬੈਠੇ ਨੇ ਨਾਲ ਮੇਰੇ ਭਰਾ, ਸਮੁੱਚੀ ਟੀਮ ਨੂੰ ਵਧਾਈਆਂ ਦਿੰਦਾ ਜਿਨ੍ਹਾਂ ਨੇ ਇਹ ਮੈਡੀਕਲ ਕੈਂਪ ਲਾਇਆ, ਸਮਾਜ ਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਭੈਣ ਭਰਾਵਾਂ ਨੂੰ, ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਵਿਸ਼ਵਾਸ ਰੱਖਿਆ, ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਨੂੰ ਵਧਾਈਆਂ ਦਿੰਦਾ। ਹਰ ਰੋਜ਼, ਹਰ ਨਿਤ, ਹਰ ਦਿਨ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਮਜ਼ਬੂਤ ਹੋ ਰਹੀ ਹੈ, ਖੁਸ਼ੀ ਹੈ। ਕੈਂਥ ਸਾਹਿਬ, ਵਿੱਕੀ ਰਾਏ ਬਾਈ ਜੀ, ਇਹਨਾਂ ਦੀਆਂ ਸਮੁੱਚੀ ਟੀਮ, ਇਹਨਾਂ ਦੀਆਂ ਸ਼ਲਾਘਾਯੋਗ ਕਦਮ ਨੇ ਜਿਹੜੇ ਅਵੇਅਰਨੈਸ ਦਿੰਦੇ ਨੇ ਇਹ ਆਪਦੇ ਇਲਾਕੇ 'ਚ, ਉਹਦੇ ਕਰਕੇ ਲੋਕ ਨਾਲ ਜੁੜ ਰਹੇ ਨੇ ਔਰ ਹਰ ਰੋਜ਼ ਅਸੀਂ ਮਜ਼ਬੂਤ ਹੋ ਰਹੇ ਹਾਂ। ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਮਜ਼ਬੂਤ ਹੋ ਰਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਜਿਸ ਜਿਸ ਸੂਬੇ 'ਚ ਰਾਜ ਕੀਤਾ, ਬੇਸ਼ੱਕ ਦਿੱਲੀ ਦੇ ਵਿੱਚ ਰਾਜ ਹੈ, ਪਰ ਫਿਰ ਵੀ ਭਾਰਤ ਦੇ ਜਿਸ ਜਿਸ ਸੂਬੇ ਦੇ ਵਿੱਚ ਉਹਨਾਂ ਦਾ ਰਾਜ ਰਿਹਾ, ਉੱਥੇ ਉੱਥੇ ਬਹੁਤ ਜ਼ਿਆਦਾ ਤਰੱਕੀ ਹੋਈ ਹੈ। ਅਫਸੋਸ ਕਿ ਪਹਿਲੇ ਨੰਬਰ ਤੇ ਹੁੰਦਿਆਂ ਹੋਇਆਂ ਪੰਜਾਬ ਅੱਜ ਕੁਝ ਸਾਲਾਂ ਦੇ ਵਿੱਚ ਅਸੀਂ ਉੱਨੀਵੇਂ ਨੰਬਰ ਤੇ ਜਾ ਬੈਠੇ ਤੇ ਬਾਈਵੇਂ ਤੇਈਵੇਂ ਨੰਬਰ ਤੋਂ ਹਰਿਆਣਾ ਅੱਜ ਪਹਿਲੇ ਨੰਬਰ ਤੇ ਆ ਔਰ ਤੀਸਰੀ ਵਾਰ ਉਹਨਾਂ ਨੇ ਲਗਾਤਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ। ਸੋ ਇੱਕ ਵਾਰ ਫੇਰ ਸਮੁੱਚੀ ਟੀਮ ਨੂੰ ਇਹੋ ਜਿਹਾ ਸਮਾਜ ਸੁਧਾਰਕ ਕੰਮ ਕਰਨ ਤੇ, ਕੈਂਪ ਲਾਉਣ ਤੇ ਵਧਾਈਆਂ ਔਰ ਵਧਾਈਆਂ ਜੀ ਆਇਆਂ ਉਹਨਾਂ ਨੂੰ, ਵਰਕਰਸ ਨੂੰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਾਲ ਸਹਿਮਤ ਹੋਏ ਨੇ ਔਰ ਸ਼ਾਮਲ ਹੋਏ। Thank you.
Goldy Brar ਦੀ ਧਮਕੀ ਤੇ ਉਹਨਾਂ ਕਿਹਾ ਹੈ, ਅਸੀਂ ਅਪਰਾਧੀਆਂ ਨੂੰ ਮਹਿਮਾ ਨਹੀਂ ਕਰਨ ਦੇਵਾਂਗੇ। ਮੀਡੀਆ ਨੂੰ ਇਹ ਵੀ ਸਮਝਣਾ ਚਾਹੀਦਾ ਹੈ ਕਿ ਅਸੀਂ ਅਪਰਾਧ ਤੇ ਸ਼ਿਕੰਜਾ ਕੱਸਦੇ ਹਾਂ। ਇਹ ਦਰ ਪ੍ਰਤੀ ਇੱਕ ਲੱਖ ਆਬਾਦੀ ਤੇ ਦੋ ਸੌ ਸਤਾਈ ਹੈ, ਜੋ ਕਿ ਦੂਜੇ ਰਾਜਾਂ ਦੇ ਮੁਕਾਬਲੇ ਘੱਟ ਹੈ। ਦੋ ਹਜ਼ਾਰ ਗਿਆਰਾਂ ਦੇ ਅਨੁਸਾਰ ਪੰਜਾਬ ਦੀ ਆਬਾਦੀ ਦੋ ਕਰੋੜ ਸੱਤਰ ਲੱਖ ਸੀ ਤੇ ਅੱਜ ਇਹ ਵੱਧ ਕੇ ਤਿੰਨ ਕਰੋੜ ਬਾਰਾਂ ਲੱਖ ਹੋ ਗਈ। ਤੇ ਜੇਕਰ ਅਸੀਂ ਅਪਰਾਧ ਤੇ ਨਜ਼ਰ ਮਾਰੀਏ ਤਾਂ ਇਹ ਬਹੁਤ ਜ਼ਿਆਦਾ ਨਹੀਂ ਵਧੀ, ਜਦੋਂ ਕਿ ਕਤਲ ਦੇ ਮਾਮਲੇ ਲਗਭਗ ਸੱਤ ਸੌ ਤੇ ਸਥਿਰ ਹਨ, ਜਦੋਂ ਕਿ ਅਗਵਾ ਲਗਭਗ ਇੱਕ ਹਜ਼ਾਰ ਹਨ। ਗੀਤਾਂ ਜਾਂ ਹਥਿਆਰਾਂ ਨੂੰ ਦਰਸਾਉਂਦੀ ਪੋਸਟਾਂ ਵਿੱਚ ਤਿੰਨ ਸੌ ਅਠਾਈ ਮਾਮਲੇ ਹੋਏ ਹਨ ਤੇ ਹਥਿਆਰ ਪਾਕਿਸਤਾਨ ਅਤੇ ਅੰਦਰੂਨੀ ਸਬੰਧਾਂ ਤੋਂ ਆ ਰਹੇ ਹਨ।
Level review meeting physically and through V C, in which ਸਾਰੇ ਜਿਹੜੇ ਆਪਣੇ S S Ps, D I G ranges, commissioners of police ਅਤੇ ਸੀਨੀਅਰ ਆਫੀਸਰਸ, ਜਿਹੜੇ ਹਰ ਡਿਸਟ੍ਰਿਕਟ ਨੂੰ ਅਸੀਂ ਇੱਕ senior officer, D I G, I G, additional D G ਜਾਂ ਸਪੈਸ਼ਲ ਡੀਜੀ ਰੈਂਕ ਦਾ ਐਲੋਕੇਟ ਕੀਤਾ ਹੈਗਾ ਸੁਪਰਵਿਜ਼ਨ ਲਈ। ਸੋ ਦੋ ਜਿਹੜੇ ਸਾਡੇ ਜਿਹੜੇ ਮੇਨ ਜਿਹੜੇ ਕ੍ਰਾਈਮ ਦੇ ਅਗੇਂਸਟ ਜਿਹੜੇ ਪ੍ਰੋਗਰਾਮ ਚੱਲਦੇ ਪਏ, ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਨੂੰ ਰਿਵਿਊ ਕੀਤਾ ਗਿਆ ਤੇ ਜਿਹੜੀ ਪਰਫਾਰਮੈਂਸ ਹੁਣ ਤੱਕ ਹੋਈ ਹੈ, ਉਸ ਨੂੰ ਰਿਵਿਊ ਕੀਤਾ ਗਿਆ ਤੇ ਹੁਣ ਤੱਕ ਜਿਹੜੀ ਵੀਹ ਜਨ- ਜਨਵਰੀ ਔਨਵਰਡਸ ਜਿਹੜਾ ਗੈਂਗਸਟਰਾਂ ਤੇ ਵਾਰ ਸ਼ੁਰੂ ਹੋਇਆ ਸੀ ਤੇ ਪੰਜ ਹਜ਼ਾਰ ਦੋ ਸੌ ਨੱਬੇ ਲੋਕ ਗ੍ਰਿਫਤਾਰ ਹੋਏ ਹੈਗੇ, ਦੋ ਹਜ਼ਾਰ ਨੌ ਸੌ ਤਿਹੱਤਰ ਪ੍ਰੀਵੈਂਟਿਵ ਡਿਟੈਂਸ਼ਨਸ ਹੋਈਆਂ ਤੇ ਪੰਜ ਹਜ਼ਾਰ ਚਾਰ ਸੌ ਤੇਰਾਂ ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਛੱਡਿਆ ਗਿਆ ਹੈਗਾ। ਟੋਟਲ ਤੇਰਾਂ ਹਜ਼ਾਰ ਸੱਤ ਸੌ ਛਿਹੱਤਰ ਜਿਹੜੇ ਅ, ਲੋਕਾਂ ਨੂੰ ਇਸ ਇਸ ਦੇ ਵਿੱਚ ਵੈਰੀਫਾਈ ਕੀਤਾ ਗਿਆ ਹੈ। ਤੇ ਮਾਰਚ ਇੱਕ ਦੋ ਹਜ਼ਾਰ ਪੱਚੀ ਔਨਵਰਡਸ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਚੌਂਤੀ ਹਜ਼ਾਰ ਦੇ ਕਰੀਬ ਐਫ ਆਈ ਆਰਾਂ ਦਰਜ ਹੋ ਚੁੱਕੀਆਂ ਤੇ ਨੰਬਰ ਆਫ ਅਰੈਸਟ ਪੰਤਾਲੀ ਹਜ਼ਾਰ ਹੈਗੀਆਂ। ਹੈਰੋਇਨ ਰਿਕਵਰੀ ਇੱਕੀ ਸੌ ਪੰਜਾਹ ਕੇਜੀ ਹੁਣ ਤੱਕ ਹੋਈ ਹੈ ਤੇ ਕਾਫੀ ਇਸ ਇਸ ਦੇ ਵਿੱਚ ਜਿਹੜੇ ਪੰਤਾਲੀ ਹਜ਼ਾਰ ਦੇ ਵਿੱਚ ਤਿੰਨ ਹਜ਼ਾਰ ਜਿਹੜੇ ਵੱਡੇ ਸਪਲਾਇਰਸ ਹੈਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ ਪੈਂਹਠ ਹਵਾਲਾ ਆਪਰੇਟਰਸ ਨੂੰ ਅਰੈਸਟ ਕੀਤਾ ਗਿਆ ਹੋ। ਅਸੀਂ ਇਹ ਡਿਸਾਈਡ ਕੀਤਾ ਹੈਗਾ ਕਿ ਇਫੈਕਟਿਵ ਸੁਪਰਵਿਜ਼ਨ ਲਈ ਜਿਹੜੇ ਸਾਡੇ ਸੀਨੀਅਰ ਆਫੀਸਰਸ ਹੈਗੇ, ਜਿਨ੍ਹਾਂ ਨੂੰ ਡਿਸਟ੍ਰਿਕਟਸ ਅਲਾਟ ਕੀਤੇ ਗਏ, ਉਹ ਆਪ ਫੀਲਡ ਦੇ ਵਿੱਚ ਉਤਰਨਗੇ ਤੇ ਕੱਲ ਸਵੇਰੇ ਤੋਂ ਅਸੀਂ ਦੁਬਾਰਾ ਜਿਹੜਾ ਆਪਰੇਸ਼ਨ ਪ੍ਰਹਾਰ ਦਾ ਦੂਜਾ ਚਰਨ ਹੈਗਾ, ਬਹੱਤਰ ਘੰਟੇ ਦਾ ਔਪਸ ਪ੍ਰਹਾਰ ਦੋ ਸ਼ੁਰੂ ਕਰਾਂਗੇ। ਤੋ ਇਸ ਦੇ ਵਿੱਚ ਜਿਹੜੇ ਵਾਂਟਡ ਕ੍ਰਿਮੀਨਲਸ ਹੈਗੇ, ਜਿਹੜੇ ਵਾਂਟਡ ਇਨ ਕ੍ਰਾਈਮਸ ਹੈਗੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਐਫਰਟਸ ਕੀਤੇ ਜਾਣਗੇ। ਤੇ ਮੈਂ ਇਹ ਵੀ ਕਲੈਰੀਫਾਈ ਕਰਨਾ ਚਾਹੁੰਦਾ ਕਿ ਅ, ਕਈ ਤਰ੍ਹਾਂ ਦੇ ਭ੍ਰਾਂਤੀਆਂ ਤੇ ਫੇਕ ਨੈਰੇਟਿਵਸ ਜਿਹੜੇ ਫੈਲਾਏ ਜਾਂਦੇ ਹੈਗੇ ਤੇ police will arrest only a person who is wanted for crime. ਤੇ ਸਾਡਾ ਪਰਪਸ ਹੈਗਾ ਪੰਜਾਬ ਨੂੰ ਮਹਿਫੂਜ਼ ਬਣਾਉਣਾ, ਸੇਫ ਬਣਾਉਣਾ, ਆਮ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦੇਣਾ। ਤੇ ਅਸੀਂ ਡਿਟੇਲਡ ਇਨਸਟਰਕਸ਼ਨਸ ਆਪਰੇਸ਼ਨਲ ਪ੍ਰੀਪੇਅਰਡਨੈਸ ਦੇ ਵੀ ਜਾਰੀ ਕੀਤੇ ਹੈ ਕਿ senior officers, S S Ps, D I Gs, C commissioners of police, ਉਹ ਜਿਹੜੇ ਇੰਪੋਰਟੈਂਟ ਸੀਨਸ ਆਫ ਕ੍ਰਾਈਮ ਹੈਗੇ, ਉਹਨਾਂ ਨੂੰ ਵਿਜ਼ਿਟ ਕਰਨਗੇ ਤੇ ਉਹ ਆਪ ਫੀਲਡ ਦੇ ਵਿੱਚ ਉਤਰ ਕੇ ਪੈਟਰੋਲਿੰਗ ਕਰਨਗੇ, ਡਿਊਟੀਆਂ ਦੀ ਚੈਕਿੰਗ ਕਰਨਗੇ ਤੇ ਜਿਹੜਾ ਮੈਨ ਪਾਵਰ ਹੈਗਾ ਉਸ ਨੂੰ ਔਗਮੈਂਟ ਕਰਕੇ ਨਾਨ ਕੋਰ ਡਿਊਟੀਆਂ ਤੋਂ ਮੈਨ ਪਾਵਰ ਵਿਡਰਾ ਕਰਕੇ ਕੋਰ ਡਿਊਟੀਆਂ ਪੈਟਰੋਲਿੰਗ ਦੇ ਵਿੱਚ, ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜਾ ਮੈਨ ਪਾਵਰ ਉਹ ਵੱਧ ਤੋਂ ਵੱਧ ਡਿਪਲੋਏ ਕੀਤਾ ਜਾਊਗਾ। ਤੇ ਇੱਕ senior officers will review the deployment, ਜਿਹੜੇ ਸਾਡੇ ਨਾਕੇ ਜਾਂ ਸਟੈਟਿਕ ਡਿਊਟੀਆਂ ਹੈਗੀਆਂ, ਉਹਨਾਂ ਦਾ ਰਿਵਿਊ ਕਰਕੇ ਕਿ ਅ, ਹਰ ਜ਼ਿਲ੍ਹੇ ਦੇ ਵਿੱਚ ਫਿਕਸਡ ਜਿਵੇਂ ਨਾਕੇ ਰਾਉਂਡ ਦਾ ਕਲੌਕ ਲਾਏ ਜਾਣਗੇ, ਜਿ- ਜਿਹੜੇ ਫੁੱਲੀ ਇਕਵਿਪਡ ਹੋਣਗੇ ਤੇ ਵਹੀਕਲ ਚੈਕਿੰਗ ਤੇ ਫੋਕਸ ਰਹੂਗਾ, ਸਪੈਸ਼ਲੀ ਟੂ ਵੀਲਰਸ ਤੇ। ਤੇ ਇੱਕ ਐਸਓਪੀ ਵੀ ਅਸੀਂ ਤਿਆਰ ਕਰਕੇ ਇਸ਼ੂ ਕੀਤਾ ਹੈ ਕਿ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਉਸ ਤੇ ਰਿਸਪੌਂਸ ਕਿਸ ਤਰ੍ਹਾਂ ਦਾ ਹੋਊਗਾ। ਤੇ ਇਸ ਦੇ ਵਿੱਚ ਅਸੀਂ ਕਾਫੀ focus use of wireless network ਤੇ ਕਰ ਰਹੇ ਹੈਗੇ ਕਿ ਇਮੀਡੀਏਟਲੀ ਹਰ ਥਾਣੇ ਦੇ ਡਿਊਟੀ ਆਫੀਸਰਸ ਜਿਹੜੇ ਐਨਜੀਓਜ਼ ਹੈਗੇ, ਉਹਨਾਂ ਕੋਲ ਵਾਕੀ ਟਾਕੀ ਸੈੱਟ ਹੋਣੇ ਯਕੀਨੀ ਬਣਾਇਆ ਜਾਊਗਾ। ਉਹ ਆਪਣੇ ਪੁਲਿਸ ਸਟੇਸ਼ਨ ਨਾਲ ਇਨ ਕਮਿਊਨੀਕੇਸ਼ਨ ਰਹਿਣਗੇ। ਜਦੋਂ ਕੋਈ ਰਿਪੋਰਟ ਆਂਦੀ ਹੈ, ਉਸ ਤੋਂ ਬਾਅਦ ਡਿਸਟ੍ਰਿਕਟ ਕੰਟਰੋਲ ਰੂਮ ਨੂੰ ਇਮੀਡੀਏਟਲੀ ਇਨਫੋਰਮ ਕੀਤਾ ਜਾਊਗਾ, depending on the nature of incident. So ਉਸ ਏਰੀਆ ਨੂੰ ਸੀਲ ਕਿਵੇਂ ਕਰਨਾ ਹੈ, ਸੀਲਿੰਗ ਆਪਰੇਸ਼ਨ ਕਿਵੇਂ ਕਰਨੀ ਹੈ, ਐਗਜ਼ਿਟ Of criminals after committing the crime, criminals the chase. ਸੋ ਇਸ ਦਾ ਇੱਕ ਇਲੈਬੋਰੇਟ ਇਸ ਦਾ ਇੱਕ ਐਸਓਪੀ ਇਸ਼ੂ ਕੀਤਾ ਗਿਆ ਹੈਗਾ ਤੇ ਟਾਈਮ ਟੂ ਟਾਈਮ ਅਸੀਂ ਇਸ ਦੀ ਰਿਹਰਸਲਸ ਤੇ ਡਰਿਲਸ ਵੀ ਕਰਾਂਗੇ। ਤੇ ਸਾਡਾ ਏਮ ਹੈਗਾ ਕਿ ਜਿਹੜਾ ਇਹ ਦੂਜੀ ਵਾਰ ਆਪਰੇਸ਼ਨ ਪ੍ਰਹਾਰ ਹੋ ਰਿਹਾ ਹੈ, ਕਿ ਪੰਜਾਬ ਤੋਂ, ਜਿਵੇਂ ਮੈਂ ਪਹਿਲੇ ਵੀ ਕਿਹਾ ਸੀਗਾ ਵੀਹ ਜਨਵਰੀ ਨੂੰ ਜਦੋਂ ਅਸੀਂ ਲਾਂਚ ਕੀਤਾ ਸੀ, ਕਿ ਸਾਡਾ ਟੀਚਾ, ਸਾਡਾ ਏਮ ਹੈਗਾ ਕਿ ਪੰਜਾਬ ਨੂੰ ਕ੍ਰਾਈਮ ਤੋਂ ਤੇ ਗੈਂਗਸਟਰਸ ਤੋਂ ਮੁਕਤ ਕੀਤਾ ਜਾਵੇ। ਕੋਈ ਵੀ ਪੰਜਾਬ ਦੇ ਵਿੱਚ ਕ੍ਰਾਈਮ ਕਰੂਗਾ ਤੇ ਉਸ ਨੂੰ ਚੇਸ ਕੀਤਾ ਜਾਊਗਾ। ਭਾਰਤ ਦੇ ਹਰ ਕੋਨੇ ਤੋਂ ਅਸੀਂ ਅਸੀਂ ਉਸ ਉਹਦੇ ਮਗਰ ਜਾਵਾਂਗੇ। So there is no absolute zero tolerance for crime and organized crime.
Sunil Jakhar ਨੇ ਬੋਲਦਿਆਂ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਮੋਦੀ ਅਤੇ ਪਿਊਸ਼ ਗੋਇਲ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਵੱਲੋਂ ਅਮਰੀਕੀ ਸਮਝੌਤੇ ਬਾਰੇ ਜਾਣਕਾਰੀ ਸਾਹਮਣੇ ਆਈ। ਪੰਜਾਬ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਇਹ ਸਮਝੌਤਾ ਪੰਜਾਬ ਦੇ ਮਜ਼ਦੂਰਾਂ, ਕਿਸਾਨਾਂ ਅਤੇ ਉਦਯੋਗ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਤੇ ਅਸੀਂ ਸੋਚਦੇ ਸੀ ਕਿ ਜਿਸ ਤਰ੍ਹਾਂ ਅਮਰੀਕਾ ਦੇਸ਼ ਤੇ ਦਬਾਅ ਪਾ ਕੇ ਕੰਮ ਕਰ ਰਿਹਾ ਹੈ, ਪਰ ਇਸ ਵਿੱਚ ਚੁਣੌਤੀਆਂ ਦੇ ਬਾਵਜੂਦ ਫੈਸਲਾ ਸਬਰ ਨਾਲ ਲਿਆ ਗਿਆ, ਜਿਸ ਦਾ ਭਾਰਤ ਨੂੰ ਫਾਇਦਾ ਹੋਇਆ ਹੈ।
ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ, ਪਿਊਸ਼ ਗੋਇਲ ਜੀ ਦਾ ਧੰਨਵਾਦ ਕਰਨ ਵਾਸਤੇ ਵੀ ਉਹਨਾਂ ਨੇ ਬਹੁਤ ਹੀ ਤਨਦੇਹੀ ਨਾਲ, ਬੜੇ ਥਰਮੇ ਨਾਲ ਜਿਹੜਾ ਸਮਝੌਤਾ ਅਮਰੀਕਾ ਨਾਲ ਕੀਤਾ ਹੈ ਤੇ ਉਹਦੀਆਂ ਜਿਹੜੀ ਡਿਟੇਲ ਸਾਹਮਣੇ ਆਈ ਹੈ, ਉਹਦੇ ਵਾਸਤੇ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਤੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਉਹਦੇ ਵਿੱਚ ਦੇਖੋ ਹਰੇਕ ਆਦਮੀ ਦਾ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਹਿੰਦੇ ਨੇ, ਕਹਿੰਦਾ ਕਹਿੰਦਾ ਖੀਰ ਬਣਾਈ ਹੈ, ਕਹਿੰਦਾ ਫਿਰ ਮੈਨੂੰ ਕੀ, ਕਹਿੰਦਾ ਤੇਰੇ ਵਾਸਤੇ ਬਣਾਈ ਹੈ, ਕਹਿੰਦਾ ਫਿਰ ਤੈਨੂੰ ਕੀ। ਕਿਉਂਕਿ ਸਾਡੀ ਨਿਗਾਹ ਸੀ ਪੰਜਾਬ ਦੇ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਹੈ, ਪੰਜਾਬ ਦੇ ਹਿੱਤਾਂ ਦੇ ਉੱਤੇ ਪਹਿਰਾ ਦੇਣ ਦੀ ਬੀਜੇਪੀ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹਨੂੰ ਦੇਖਦੇ ਹੋਏ ਇਸ ਗੱਲ ਦਾ ਮੈਨੂੰ ਬਹੁਤ ਹੀ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਮਜ਼ਦੂਰ ਵਰਗ ਦਾ ਤੇ ਪੰਜਾਬ ਦੀ ਇੰਡਸਟਰੀ ਦਾ ਪੂਰਾ ਧਿਆਨ ਰੱਖ ਕੇ ਉਹਨਾਂ ਦੇ ਹਿੱਤਾਂ ਤੇ ਪਹਿਰਾ ਦੇ ਕੇ, ਖਾਸ ਤੌਰ ਤੇ ਕਿਸਾਨੀ ਦੇ ਜਿਹੜੇ ਹਿੱਤ ਹੈ ਉਹਨਾਂ ਤੇ ਪਹਿਰਾ ਦੇ ਕੇ ਜਿਹੜਾ ਸਮਝੌਤਾ ਕੀਤਾ, ਉਹਦੇ ਵਾਸਤੇ ਉਹ ਵਧਾਈ ਦੇ ਪਾਤਰ ਹੈ, ਤੁਹਾਨੂੰ ਵਧਾਈ ਦੇਣੀ ਬਣਦੀ ਹੈ। ਸਾਡੇ ਬੜੇ ਖਦਸ਼ੇ ਸੀਗੇ ਕਿਉਂਕਿ ਜਿਸ ਕਿਸਮ ਦੀ ਇੱਕ ਬਾਂਹ ਮਰੋੜ ਕੇ ਪਾਲਿਸੀ ਜਿਸ ਤਰ੍ਹਾਂ ਦੀ ਚਾਲੂ ਕੀਤੀ ਗਈ ਸੀ ਹਿੰਦੁਸਤਾਨ ਦੇ ਖਿਲਾਫ, ਅਮਰੀਕਾ ਨੇ ਜਿਹੜਾ ਇੱਕ ਮੁਹਿੰਮ ਚਾਲੂ ਕੀਤੀ ਸੀ, ਉਹਦੇ ਵਾਸਤੇ ਮੋਦੀ ਜੀ ਦੀ ਰਹਿਨੁਮਾਈ ਦੇ ਅੰਦਰ ਸਾਡੀ ਇੰਡੀਅਨ ਗਵਰਨਮੈਂਟ ਨੇ ਬਹੁਤ ਹੀ ਪੇਸ਼ੈਂਸ ਦੇ ਨਾਲ, ਬਹੁਤ ਹੀ ਥਰਮੇ ਦੇ ਨਾਲ ਜਿਸ ਤਰ੍ਹਾਂ ਸਾਰੇ ਮਸਲੇ ਨੂੰ ਸੰਭਾਲ ਕੇ ਟਾਈਮ ਲੱਗਿਆ, ਉਹਦੇ ਵਿੱਚ ਬਹੁਤ ਸਾਰੀਆਂ ਤਲਖੀਆਂ ਵੀ ਬਣੀਆਂ, ਕਿਉਂਕਿ ਉਸ ਸਮੇਂ ਸਾਡਾ ਜਿਹੜਾ ਰਸ਼ੀਆ ਦੇ ਨਾਲ ਸਮਝੌਤਾ ਹੈ ਜਿਹਦੇ ਤਹਿਤ ਅਸੀਂ ਤੇਲ ਲੈ ਰਹੇ ਸੀ ਜਾਂ ਹੋਰ ਵੀ ਜਿਹੜੇ ਸਾਡੇ ਟ੍ਰੇਡ ਐਗਰੀਮੈਂਟ ਸੀਗੇ, ਉਹਨਾਂ ਨੂੰ ਲੈ ਕੇ ਬਹੁਤ ਕਿਸਮ ਦੀ ਕਿੰਤੂ ਪਰੰਤੂ ਦੀ ਸਾਡੇ ਉੱਤੇ ਪੈਨਲਟੀ ਵੀ ਲਾਈ ਗਈ, ਪੱਚੀ ਪਰਸੈਂਟ ਐਕਸਟਰਾ ਲਾ ਕੇ ਜੋ ਕੁਛ ਕੀਤਾ ਗਿਆ, ਉਹਦੇ ਵਿੱਚ ਇੱਕ ਬੇਚੈਨੀ ਸੈਕਟਰ ਦੇ ਅੰਦਰ, ਪੂਰੇ ਇੰਡਸਟਰੀਅਲ ਸੈਕਟਰ ਤੇ ਇੰਪਲੋਇਮੈਂਟ ਸੈਕਟਰ 'ਚ ਇੱਕ ਬਹੁਤ ਬੇਚੈਨੀ ਫੈਲੀ ਹੋਈ ਸੀਗੀ ਕਿਵੇਂ ਹੋਊਗਾ। ਉਹਦੇ ਵਾਸਤੇ ਉਹ ਵਧਾਈ ਦੇ ਪਾਤਰ ਹੈ। ਪਰ ਜਿੱਥੇ ਮੈਂ ਉਹਨਾਂ ਨੂੰ ਵਧਾਈ ਦੇਣਾ, ਮੇਰੀ ਕੁਛ ਦਿਲ ਦੇ ਅੰਦਰ ਸ਼ੰਕਾਵਾਂ ਵੀ ਹੈ। ਇੱਕ ਮਹਿਸੂਸ ਹੁੰਦਾ ਹੈ, ਗੱਲ ਚੁੱਭਦੀ ਹੈ ਵੀ ਆਪੋਜੀਸ਼ਨ ਦਾ ਰੋਲ ਜਿਹੜਾ ਹੁੰਦਾ ਹੈ, opposition is not there to criticize for the sake of criticism. ਜਿੱਥੇ ਸ਼ਾਬਾਸ਼ੀ ਬਣਦੀ ਹੈ, ਜਿੱਥੇ ਹੱਲਾਸ਼ੇਰੀ ਦੇਣੀ ਬਣਦੀ ਹੈ, ਉਹਨਾਂ ਦਾ ਹੱਲਾਸ਼ੇਰੀ, ਕਿਉਂਕਿ ਬੇਸਿਕਲੀ ਡੈਮੋਕ੍ਰੇਸੀ ਦਾ ਪਾਰਟ ਹੈ ਸਭ, ਸਰਕਾਰ ਤੇ ਆਪੋਜੀਸ਼ਨ ਦੋ ਪਹੀਏ ਹੈ, ਉਹਨਾਂ ਦਾ ਵੀ ਹੋਣਾ ਜ਼ਰੂਰੀ ਹੈ, but constructive opposition is required. ਇਸ ਤਰ੍ਹਾਂ ਨਹੀਂ ਵੀ ਮੈਂ ਮੈਂ ਨਾ ਮਾਨੂੰ। ਤੇ ਇਹ ਜੋ ਕੁਝ ਸਮਝੌਤਾ ਹੋਇਆ, ਜਿਸ ਕਿਸਮ ਦੇ ਖਦਸ਼ੇ ਆ ਰਹੇ ਸੀਗੇ ਵੀ ਬਣੂਗਾ ਕੀ, ਇੰਡਸਟਰੀ ਦਾ ਕੀ ਹੋਊਗਾ, ਸਾਰੀ ਇੰਡਸਟਰੀ 'ਚ ਇੱਕ ਬਹੁਤ ਵੱਡਾ ਸਹਿਮਾ ਜਾਂ ਕਦਮ ਸੀਗਾ, ਉਹਦੇ ਵਾਸਤੇ ਆ ਜੋ ਡੀਲ ਹੋਈ ਹੈ, ਜਿਹਦੇ ਸਾਹਮਣੇ ਰਿਕਾਰਡ ਹੁਣ ਸਾਹਮਣੇ ਆਏ ਹੈ, ਅਮਰੀਕਾ ਤੇ ਮੈਂ ਇੰਡੀਆ ਨੇ ਮਿਲ ਕੇ ਜਿਹੜਾ ਇੱਕ ਜੁਆਇੰਟ ਸਟੇਟਮੈਂਟ ਦਿੱਤੀ ਹੈ, ਉਹਦੇ ਨਾਲ ਬਹੁਤ ਸਾਰੇ ਖਦਸ਼ੇ ਦੂਰ ਹੋਏ ਹੈ। ਤੇ ਇੱਕ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਦੇਖੋ ਮੈਂ ਹਿੰਦੁਸਤਾਨੀ ਆ, ਮੈਂ ਪੰਜਾਬੀ ਆ ਤੇ ਉਹਦੇ ਬਾਅਦ ਮੈਂ ਕਿਸਾਨ ਆ, ਬਹੁਤ ਵੱਡੀ ਦੁਵਿਧਾ ਸਾਡੇ ਸਾਹਮਣੇ ਬਣੀ ਸੀ, ਕਿਉਂਕਿ ਅਮਰੀਕਾ ਜਿਸ ਕਿਸਮ ਦੀ ਸਬਸਿਡੀਜ਼ ਆਪਣੇ ਐਗਰੀਕਲਚਰ ਸੈਕਟਰ 'ਚ ਦਿੰਦਾ ਹੈ, ਉਹਨੂੰ ਦੇਖ ਕੇ ਸਾਡੇ ਕਿਸਾਨਾਂ 'ਚ ਬਹੁਤ ਵੱਡੀ ਬੇਚੈਨੀ ਸੀ ਵੀ ਸਾਡਾ ਇੱਥੇ ਬਣੂਗਾ ਕੀ। ਹਰੇਕ ਪੱਖ ਦੇ ਉੱਤੇ ਪਹਿਰਾ ਦਿੱਤਾ ਗਿਆ, ਨਾ ਸਿਰਫ ਸਾਡੇ ਐਗਰੀਕਲਚਰ ਦੇ ਉੱਤੇ, ਹਰ ਕਿਸਮ ਦਾ ਜੋ ਕੁਝ ਵੀ ਹੈ, ਚਾਹੇ ਡੇਅਰੀ ਹੈ, ਚਾਹੇ ਗੇਹੂੰ ਹੈ, ਚਾਵਲ ਹੈ, ਮੱਕਾ ਹੈ, ਹਰੇਕ ਮੁੱਦੇ ਦੇ ਉੱਤੇ ਪਹਿਰਾ ਦਿੱਤਾ ਗਿਆ ਵੀ ਇਹਦੇ ਵਿੱਚ ਕਿਸੇ ਕਿਸਮ ਦਾ ਅਸੀਂ ਇੰਪੋਰਟ ਵਗੈਰਾ ਨਹੀਂ ਅਲਾਉ ਕਰਾਂਗੇ, ਕੋਈ ਕੰਸੈਸ਼ਨ ਨਹੀਂ ਦਿੱਤੇ ਗਏ। ਮੈਂ ਸਮਝਦਾ ਕਿ ਬਹੁਤ ਵੱਡੀ ਸੂਝ-ਬੂਝ ਤੇ ਇਹਨਾਂ ਨੇ ਪੇਸ਼ੈਂਸ, because ਆ ਜਿਹੜੀ ਡਿਪਲੋਮੇਸੀ ਹੈ, ਜਿਸ ਕਿਸਮ ਦਾ ਤੁਹਾਡਾ ਰੁਝਾਨ ਹੈ ਵਰਲਡ ਇਕਨੋਮੀ ਦਾ, ਇੱਕ ਮਤਲਬ ਦਾਦਾਗਿਰੀ ਤਾਂ ਮੈਂ ਨਹੀਂ ਕਹੂੰਗਾ, it's a very strong word, ਪਰ ਜਿਸ ਕਿਸਮ ਦਾ ਉਹਨਾਂ ਦੀ ਇੱਕ ਆਪਣਾ ਫਾਈਨੈਂਸ਼ੀਅਲ ਜਿਹੜਾ ਕਲਾਊਟ ਹੈ, ਜਿਹਦੇ ਕਰਕੇ ਉਹ ਸਾਰੇ ਵਰਲਡ 'ਚ ਵਖਤ ਪਾ ਰੱਖਿਆ, ਚਾਹੇ ਉਹਨਾਂ ਦੇ ਆਪਣੇ ਕੈਨੇਡੀ ਕੈਨੇਡਾ ਵਾਲੇ ਪੜੋਸੀ ਬੈਠੇ ਹੈ, ਕੈਨੇਡਾ ਹੈ, ਚਾਹੇ ਯੂਰਪੀਅਨ ਯੂਨੀਅਨ ਜਿਹਦੇ ਨਾਲ ਉਹਨਾਂ ਦਾ ਐਡਾ ਵੱਡਾ ਸਮਝੌਤਾ ਹੈ, ਸਾਰਿਆਂ ਨੂੰ ਜਿਨ੍ਹਾਂ ਨੇ ਵਖਤ ਪਾ ਰੱਖਿਆ ਸੀਗਾ, ਉਹਦੇ ਵਿੱਚ ਹਿੰਦੁਸਤਾਨ ਨੇ ਬਹੁਤ ਹੀ ਪੇਸ਼ੈਂਸ, ਪ੍ਰਧਾਨ ਮੰਤਰੀ ਮੋਦੀ ਜੀ ਨੇ without losing his patience, without losing the focus, ਵੀ ਜਿਹੜੇ ਕੰਮ ਵਾਸਤੇ ਅਸੀਂ ਚੱਲੇ ਹਾਂ ਉਹ ਕੰਮ ਨੂੰ ਪੂਰਾ ਕਰਨਾ ਹੈ, ਬਾਕੀ ਸਾਰੀਆਂ ਗੱਲਾਂ ਬਾਅਦ 'ਚ ਦੇਖਾਂਗੇ, ਦੇਸ਼ ਨੇਸ਼ਨ ਫਸਟ।
ਸੀਵਰਮੈਨ ਕਰਮਚਾਰੀ ਯੂਨੀਅਨ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਆਪਣੀਆਂ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸਮੱਸਿਆਵਾਂ ਨੂੰ ਲੈ ਕੇ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਮੀਟਿੰਗ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਸ਼ਮੂਲੀਅਤ ਕਰਦਿਆਂ ਸੀਵਰਮੈਨ ਕਰਮਚਾਰੀਆਂ ਨੂੰ ਪੂਰਾ ਸਾਥ ਦੇਣ ਦਾ ਐਲਾਨ ਕੀਤਾ ਤੇ ਯੂਨੀਅਨ ਨੂੰ ਵੱਖ-ਵੱਖ ਅਹੁਦੇ ਵੀ ਸੌਂਪੇ ਗਏ। ਮੀਡੀਆ ਨਾਲ ਗੱਲਬਾਤ ਕਰਦੇ ਯੂਨੀਅਨ ਆਗੂਆਂ ਨੇ ਦੱਸਿਆ ਕਿ ਸਫਾਈ ਕਰਮਚਾਰੀ ਅਤੇ ਸੀਵਰਮੈਨ ਪਿਛਲੇ ਕਈ ਦਿਨਾਂ ਤੋਂ ਮੈਡੀਕਲ ਸਹੂਲਤਾਂ ਤੋਂ ਵਾਂਝੇ ਹੋਏ ਹਨ। ਉਹਨਾਂ ਦੀ ਮੁੱਖ ਮੰਗ ਹੈ ਕਿ ਸੀਵਰਮੈਨ ਕਰਮਚਾਰੀਆਂ ਅਤੇ ਉਹਨਾਂ ਦੇ ਪਰਿਵਾਰਾਂ ਲਈ ਮੁਫਤ ਮੈਡੀਕਲ ਸਹੂਲਤਾਂ ਯਕੀਨੀ ਬਣਾਈਆਂ ਜਾਣ।
ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ। ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਉੱਨੀ ਸੌ ਚੌਂਹਠ ਦਾ ਰਾਸ਼ਟਰ ਦਾ ਸੰਚਾਲਕ ਹਾਂ। ਸੋ ਅੱਜ ਸਾਡੇ ਦੀਪਕ ਗਿੱਲ ਜੀ, ਤਰਸੇਮ ਜੀ, ਉਹਨਾਂ ਦੀ ਸਾਰੀ ਜਿਹੜੀ ਵੀ ਯੂਨੀਅਨ ਆ, ਇਹਨਾਂ ਨੇ ਅੱਜ ਇੱਕ ਉਪਰਾਲਾ ਕੀਤਾ ਆ ਕਿ ਜਿੰਨੀਆਂ ਵੀ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵਾ, ਉਹਨਾਂ ਨੂੰ ਨਾਲ ਲੈ ਕੇ ਜਿੰਨੇ ਵੀ ਸਾਡੇ ਸੀਵਰਮੈਨ ਵੀਰ ਆ ਜਾਂ ਇਹਦੇ ਤੋਂ ਇਲਾਵਾ ਹੋਰ ਵੀ ਸਾਡੇ ਜਿਹੜੇ ਐਸਸੀ ਪਰਿਵਾਰਾਂ ਦੇ ਜਿਹੜੇ ਪਰਿਵਾਰ ਆ, ਜਿਹੜੇ ਇਸ ਟਾਈਮ ਕਾਰਪੋਰੇਸ਼ਨ 'ਚ ਲੱਗੇ ਆ, ਜਿਨ੍ਹਾਂ ਦਾ ਲਗਾਤਾਰ ਸ਼ੋਸ਼ਣ ਹੋ ਰਿਹਾ ਵਾ ਔਰ ਨਾ ਕਦੀ ਉਹਨਾਂ ਨੂੰ ਜਲਦੀ ਮੈਡੀਕਲ ਮਿਲਦੀ ਆ, ਨਾ ਹੀ ਜਲਦੀ ਇਹਨਾਂ ਨੂੰ ਤਨਖਾਹਾਂ ਮਿਲਦੀਆਂ ਵਾ। ਔਰ ਤੁਸੀਂ ਜਾਣਦੇ ਜੇ ਕਿ ਪਿੱਛੇ ਤਿੰਨ ਇਹ ਸੌ ਦਿਨ ਪੂਰਾ ਲਗਾਤਾਰ ਇੱਕ ਧਰਨਾ ਲੱਗਾ ਵਾ ਇੰਪਰੂਵਮੈਂਟ ਟਰਸਟ ਦੇ ਬਾਹਰ, ਜਿਹਦੇ ਵਿੱਚ ਸਾਡੇ ਐਸਸੀ ਸਮਾਜ ਦੀ ਜਿੱਤ ਹੋਈ ਆ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨੂੰ ਮੂੰਹ ਤੋੜ ਇਹਨਾਂ ਨੇ ਜਵਾਬ ਦਿੱਤਾ ਹੈ। ਸੋ ਅੱਜ ਧਾਰਮਿਕ ਜਥੇਬੰਦੀਆਂ ਦੀਪਕ ਗਿੱਲ ਜੀ ਸੀਵਰਮੈਨਾਂ ਦੇ ਨਾਲ ਜੁੜ ਗਈਆਂ ਵਾ ਤੇ ਮੈਂ ਬੇਨਤੀ ਕਰੂੰਗਾ ਪੰਜਾਬ ਸਰਕਾਰ ਨੂੰ ਵੀ ਔਰ ਮਿਊਨਸੀਪਲ ਕਾਰਪੋਰੇਸ਼ਨ ਨੂੰ ਵੀ ਔਰ ਜਿਹੜਾ ਆਪਣੇ ਇੰਪਰੂਵਮੈਂਟ ਟਰਸਟ ਆ, ਇਹਨਾਂ ਸਾਰਿਆਂ ਨੂੰ ਵੀ ਬੇਨਤੀ ਕਰਦੇ ਆ ਕਿ ਜਿਹੜੇ ਹੱਕ ਸਾਡੇ ਪਰਿਵਾਰਾਂ ਦੇ ਬਣਦੇ ਆ, ਉਹਨਾਂ ਨੂੰ ਦਿੱਤਾ ਜਾਵੇ, ਕਿਉਂਕਿ ਸਾਡੀਆਂ ਧੀਆਂ ਭੈਣਾਂ ਜਦੋਂ ਕਿਸੇ ਦੀ ਸਾਡੇ ਪਰਿਵਾਰ ਦੇ ਵਿੱਚੋਂ ਕਿਸੇ ਦੀ ਡੈਥ ਹੋ ਜਾਂਦੀ ਹੈ ਨਾ, ਤੇ ਉਹਨਾਂ ਧੀਆਂ ਭੈਣਾਂ ਤੱਕ ਦਾ ਸ਼ੋਸ਼ਣ ਕੀਤਾ ਜਾਂਦਾ ਇਸ ਮਹਿਕਮੇ ਦੇ ਵਿੱਚ, ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵਾ। ਤੇ ਹੁਣ ਇਹ ਚੀਜ਼ਾਂ ਨਹੀਂ ਚੱਲਣਗੀਆਂ।
ਪ੍ਰਧਾਨ ਜੀ, ਤੁਹਾਡੇ ਜਥੇ ਵੱਲੋਂ ਪੂਰਾ ਸਮਰਥਨ ਦਿੱਤਾ ਜਾਏਗਾ?
ਮੈਂ ਕਿਹਾ ਜੀ, ਪੂਰਾ ਪੂਰਾ ਇਹਨਾਂ ਨੂੰ ਸਮਰਥਨ ਦਿੱਤਾ ਜਾਏਗਾ ਔਰ ਇਹਨਾਂ ਵਾਸਤੇ ਪੂਰਾ ਸੰਘਰਸ਼ ਵੀ ਲੜਿਆ ਜਾਏਗਾ। ਜੇ ਆਪਾਂ ਨੂੰ ਜ਼ਿਲ੍ਹੇ ਲੈਵਲ ਦੀ ਲੜਾਈ ਲੜਨੀ ਪਈ ਤੇ ਜ਼ਿਲ੍ਹੇ ਲੈਵਲ ਦੀ ਵੀ ਲੜਾਂਗੇ ਇਹਨਾਂ ਵਾਸਤੇ, ਜੇ ਪੰਜਾਬ ਲੈਵਲ 'ਚ ਲੜਨੀ ਪਈ ਤੇ ਉਹ ਵੀ ਲੜਾਂਗੇ, ਜੇ ਪੰਜਾਬ ਸਰਕਾਰ ਨਾਲ ਵੀ ਸਾਡੇ ਨਾਲ ਲੜਾਈ ਲੜਨੀ ਪਈ ਤੇ ਉਹ ਵੀ ਲੜਾਂਗੇ, ਕਿ ਉਹ ਸਮਾਜ ਹਮੇਸ਼ਾ ਆਪਣੇ ਆਪਣੇ ਐਸਸੀ ਭਾਈਚਾਰੇ ਨਾਲ ਖਲੋਤਾ ਵਾ ਜੀ।
ਮੇਅਰ ਸਾਹਿਬ ਨਾਲ ਮੀਟਿੰਗ ਕੀਤੀ ਜਾਏਗੀ ਜਲਦ ਇਹਨਾਂ ਦੀ?
ਜੀ ਬਹੁਤ ਬਹੁਤ, ਕਿਉਂ ਪਹਿਲਾਂ ਇਹਨਾਂ ਦੀਆਂ ਸਾਰਿਆਂ ਦੀਆਂ ਜਿੰਨੀਆਂ ਮੁਸ਼ਕਲਾਂ ਵਾ, ਪਹਿਲਾਂ ਉਹਨਾਂ ਨੂੰ ਸੁਣਿਆ ਜਾਏਗਾ, ਫਿਰ ਉਹਦਾ ਆਪਾਂ ਇੱਕ ਬਣਾਵਾਂਗੇ, ਸ਼ਡਿਊਲ ਬਣਾਵਾਂਗੇ ਬੈਠ ਕੇ ਸਾਰਾ ਪਰਿਵਾਰ, ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਟਾਈਮ ਲਵਾਂਗੇ ਆਪਣਾ ਮੇਅਰ ਸਾਹਿਬ ਕੋਲ, ਫਿਰ ਉਹਨਾਂ ਦੇ ਆਪਣਾ ਦੀਆਂ ਸਾਰੀਆਂ ਮੁਸ਼ਕਲਾਂ ਦੱਸੀਆਂ ਜਾਣਗੀਆਂ। ਔਰ ਇਹਨਾਂ ਦੀਆਂ ਜਿੰਨੀਆਂ ਵੀ ਸਾਡੇ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਵਾ, ਜਿੱਦਾਂ All India Schedule Caste Federation ਤੋਂ ਸਾਡੇ ਜਗਦੀਸ਼ ਕੁਮਾਰ ਜੱਗੂ ਜੀ ਆ, ਮਾਨਵ ਅਧਿਕਾਰ ਸੰਘਰਸ਼ ਕਮੇਟੀ ਤੋਂ ਸਾਡੇ ਹਰੀਸ਼ ਡਾਕਟਰ ਹਰੀਸ਼ ਹੀਰਾ ਜੀ ਆ, ਦਲਿਤ ਸੁਰੱਖਿਆ ਸੈਨਾ ਤੋਂ ਆ ਸਾਡੇ ਰਾਹੁਲ ਮਲਿਕ ਜੀ, ਔਰ ਰਤਨਾਕਰ ਪਰਿਵਾਰ ਤੋਂ ਸਾਡੇ ਸੁਨੀਲ ਮੱਟੂ ਜੀ ਆ। ਔਰ ਮੈਂ ਅਸੀਂ ਚਾਹੁੰਦੇ ਆ ਕਿ ਅਸੀਂ ਆਪਣੇ ਸਮਾਜ ਨੂੰ ਜਿੰਨਾ ਵੱਧ ਤੋਂ ਵੱਧ ਹੱਕ ਦਵਾ ਸਕੀਏ, ਅਸੀਂ ਵੱਧ ਚੜ੍ਹ ਕੇ ਅੱਗੇ ਆਵਾਂਗੇ ਔਰ ਅਸੀਂ ਆਪਣੀ ਕੌਮ ਨੂੰ, ਆਪਣੇ ਸਮਾਜ ਨੂੰ ਇਹਨਾਂ ਉਹਨਾਂ ਨੂੰ ਬਣਦਾ ਹੱਕ ਇਹਨਾਂ ਨੂੰ ਦਵਾਵਾਂਗੇ। ਜੋ ਬਾਬਾ ਸਾਹਿਬ ਅੰਬੇਡਕਰ ਨੇ ਅਧਿਕਾਰ ਸਾਨੂੰ ਦਿੱਤੇ, ਉਹ ਅਧਿਕਾਰ ਇਹਨਾਂ ਨੂੰ ਲੈ ਕੇ ਦੇਵਾਂਗੇ ਜੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਬਠਿੰਡਾ ਦੇ ਸਿਵਲ ਲਾਈਨ ਥਾਣਾ ਐਸਐਚਓ ਨੇ ਦੱਸਿਆ ਕਿ ਪੁਲਿਸ ਟੀਮ ਦੀ ਗਸ਼ਤ ਦੌਰਾਨ ਇਹ ਮਹਿਲਾ ਨੂੰ ਬਾਰਾਂ ਗ੍ਰਾਮ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਗਿਆ ਤੇ ਇਸ ਦਾ ਪਤੀ ਵੀ ਨਸ਼ੇ ਦਾ ਕਾਲਾ ਕਾਰੋਬਾਰ ਕਰਦਾ, ਜਿਸ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਸੀ ਤੇ ਉਸ ਦੇ ਖਿਲਾਫ ਵੀ ਨਸ਼ੇ ਦੇ ਖਿਲਾਫ ਮੁਕੱਦਮੇ ਦਰਜ ਸਨ ਤੇ ਪਤੀ ਦੀ ਮੌਤ ਤੋਂ ਬਾਅਦ ਦੋਸ਼ੀ ਮਹਿਲਾ ਅਨਵਰੀ ਖਾਤੂਨ ਨਸ਼ੇ ਦਾ ਕਾਰੋਬਾਰ ਕਰ ਰਹੀ ਸੀ। ਫਿਲਹਾਲ ਇਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
Inspector Ravinder Singh, S H O civil line Bathinda ਵਿਖੇ ਤੈਨਾਤ ਹਾਂ ਜੀ।
ਤੁਹਾਡੇ ਵੱਲੋਂ ਵੀ ਆਪਣੇ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਹੈ, ਕਿੱਥੋਂ ਫੜੀ ਗਈ, ਕੀ ਮਾਮਲਾ?
ਇਹ ਕੱਲ੍ਹ ਇੱਕ ਅ, ਆਪਣੇ ਪੁਲਿਸ ਪਾਰਟੀ ਗਸ਼ਤ ਤੇ ਸੀਗੀ ਸਾਡੀ, ਉਹਦੇ ਵਿੱਚ ਇੱਕ ਅ, ਅਨਵਰੀ ਖਾਤੂਨ ਨਾਮ ਦੀ ਜਿਹੜੀ ਇੱਕ ਲੇਡੀ ਹੈ, ਉਹਨੂੰ ਕਾਬੂ ਕੀਤਾ ਗਿਆ ਧੋਬੀਆਣਾ ਤੋਂ ਰਿੰਗ ਰੋਡ ਵਾਲੀ ਸਾਈਡ ਤੋਂ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਇਸ ਤੋਂ ਪਹਿਲਾਂ ਵੀ ਇੱਥੇ ਕੋਈ ਮੁਕੱਦਮੇ ਹੋਏ ਜੀ?
ਇਸ ਤੋਂ ਪਹਿਲਾਂ ਵੀ ਇੱਕ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈ ਤੇ ਇਸ ਦੇ ਪਹਿਲਾਂ ਘਰ ਵਾਲਾ ਵੀ ਅ, ਨਸ਼ੇ ਦੇ ਕਾਰੋਬਾਰ ਵਿੱਚ ਇਨਵੋਲਵ ਸੀਗਾ, ਉਹਦੀ ਡੈਥ ਹੋ ਗਈ ਤੇ ਹੁਣ ਇਹਨੂੰ ਫਿਰ ਅਸੀਂ ਸੋਰਸ ਲਾ ਕੇ ਕਾਬੂ ਕੀਤਾ ਜੀ।
ਹੁਣ ਇਸ ਨੂੰ ਅੱਗੇ ਅਦਾਲਤ ਪੇਸ਼ ਕੀਤਾ ਜਾਵੇਗਾ?
ਹਾਂਜੀ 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 ਇਹਨੂੰ ਅ, ਅਦਾਲਤ ਵਿੱਚ ਪੇਸ਼ ਕਰਨ ਜਾ ਰਹੇ ਹਾਂ ਤੇ ਫਿਰ ਉਸ ਤੋਂ ਬਾਅਦ ਇਹਨੂੰ ਜੁਡੀਸ਼ੀਅਲ ਰਿਮਾਂਡ ਭੇਜਿਆ ਜਾਏਗਾ।
ਰਿਮਾਂਡ ਲਓਗੇ ਨਹੀਂ ਤਾਂ ਪੁੱਛਗਿੱਛ ਕਰੋਗੇ?
ਹਾਂ, ਹਾਲੇ ਪੁੱਛਗਿੱਛ ਜਾਰੀ ਹੈ ਜੀ, ਜੇ ਸਾਨੂੰ ਲੱਗਿਆ ਤਾਂ ਅਸੀਂ ਹੋਰ ਰਿਮਾਂਡ ਲਵਾਂਗੇ ਇਹਨੂੰ।
ਦੇਰ ਰਾਤ ਜਲੰਧਰ ਦੇ ਕੁੱਲ ਰੋਡ ਤੇ ਨਿਊ ਜਵਾਹਰ ਨਗਰ ਇਲਾਕੇ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਨੇ ਆਪਣਾ ਕੰਟਰੋਲ ਗੁਆ ਦਿੱਤਾ ਤੇ ਇੱਕ ਫੁੱਟਪਾਥ ਨਾਲ ਟਕਰਾ ਗਈ, ਜਿਸ ਕਾਰਨ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਖੁਸ਼ਕਿਸਮਤੀ ਨਾਲ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਡਰਾਈਵਰ ਨੂੰ ਮਾਮੂਲੀ ਸੱਟਾਂ ਲੱਗੀਆਂ ਤੇ ਕਾਰ ਸੜਕ ਦੇ ਵਿਚਕਾਰ ਰੁਕ ਗਈ, ਜਿਸ ਕਾਰਨ ਪੈਦਲ ਚੱਲਣ ਵਾਲਿਆਂ ਲਈ ਆਵਾਜਾਈ ਵਿੱਚ ਭਾਰੀ ਸਮੱਸਿਆ ਆਈ ਹੈ।
ਬਾਰੇ ਮੈਂ ਤਾਂ ਇੱਥੋਂ ਲੰਘ ਰਿਹਾ ਆਪਣੇ ਨਾਈਟ ਡੋਮੀਨੇਸ਼ਨ, ਐਕਸੀਡੈਂਟ ਹੋਇਆ ਆ, ਉਹਦਾ ਨੰਬਰ ਲਾ ਕੇ ਪੁੱਛ ਲੈਂਦੇ ਆ। ਹੋ ਸਕਦਾ ਗੱਡੀ ਕੰਟਰੋਲ ਨਾ ਹੋਈ ਹੋਵੇ, ਕੀ ਹੋਇਆ ਆ। ਲੱਗਦਾ ਤੇ ਇਹੋ ਹੀ ਆ, ਗੱਡੀ ਕੰਟਰੋਲ ਨਹੀਂ ਹੋਈ, ਇੱਕਦਮ ਵੱਜੀ ਆ।
ਹੂੰ ਹੂੰ ਜੀ।
ਉਹ ਹੁਣ ਪੁੱਛ- ਉਹਨਾਂ ਨਾਲ ਗੱਲ ਕਰਕੇ ਪਤਾ ਲੱਗੂ।
ਇਹ ਜਿਹਦਾ ਟੋਇੰਗ ਵੈਨ ਵਾਲਾ ਹੁਣ ਆਪ- ਆਪ ਲੈ ਕੇ ਚੱਲਿਆ ਗੱਡੀ?
ਸਰ, ਗੱਲ ਹੈ ਤੇ ਐਕਸੀਡੈਂਟ ਹੋਇਆ ਹੈ ਨਾ ਤੇ ਤੇ ਐਕਸੀਡੈਂਟ ਤੋਂ ਅ, ਹਨਾ
ਹਾਂ, ਐਕਸੀਡੈਂਟ ਹੀ ਹੋਇਆ ਹੈ। ਹੁਣ ਇਹ ਮੈਨੂੰ
ਸਰ,
ਤੇ ਇਹਨਾਂ ਨੇ ਟੋ
ਨਹੀਂ,
ਗੱਡੀ ਥਾਣੇ ਜਾਊਗੀ, ਟੋਇੰਗ ਵੈਨ ਜਦੋਂ ਲੈ ਚੱਲੀ ਪ੍ਰਾਈਵੇਟ?
ਵੈਨ ਤਾਂ ਬੁਲਾ ਲਈ ਲੇਕਿਨ।
ਟੋ ਵੈਨ ਪ੍ਰਾਈਵੇਟ ਜਿੱਥੇ ਉਹਨਾਂ ਨੇ ਕਿਹਾ ਹੋਏਗਾ ਮਕੈਨਿਕ ਨੂੰ, ਜਿੱਥੇ ਵੀ ਅਗਲੇ ਨੇ ਕਿਹਾ, ਜਿਹਦੀ ਗੱਡੀ ਆ ਉੱਥੇ ਜਾਏਗੀ ਜਿੱਥੇ ਉਹਨੇ ਕਿਹਾ।
ਹੂੰ ਹੂੰ
ਠੀਕ ਨਾ ਜੀ? ਇੱਥੇ ਹੋਰ ਕੋਈ ਦੂਜੀ ਗੱਡੀ ਨਹੀਂ ਹੈ, ਕੱਲੀ ਵੱਜੀ ਆ। ਮੈਨੂੰ ਨਹੀਂ ਪਤਾ ਕਿੱਦਾਂ ਲੱਗੀ ਆ।
ਜੀ।
ਅੰਡਰ ਉੱਨੀ ਵਿਸ਼ਵ ਕੱਪ ਜਿੱਤਣ ਤੋਂ ਬਾਅਦ ਭਾਰਤੀ ਟੀਮ ਦੇ ਨੌਜਵਾਨ ਕ੍ਰਿਕਟਰ ਹੁਣ ਆਪਣੇ ਜੱਦੀ ਸ਼ਹਿਰਾਂ ਨੂੰ ਪਰਤ ਰਹੇ ਹਨ। ਉਹਨਾਂ ਦਾ ਹਰ ਜਗ੍ਹਾ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਇਸ ਕ੍ਰਮ ਵਿੱਚ ਪਟਿਆਲਾ ਦੇ ਵਾਹਨ ਮਲਹੋਤਰਾ ਦੀ ਟੀਮ ਵੀ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਆਪਣੇ ਜੱਦੀ ਸ਼ਹਿਰ ਪਹੁੰਚੇ। ਉਹਨਾਂ ਦੇ ਰਿਸ਼ਤੇਦਾਰਾਂ ਤੇ ਪਟਿਆਲਾ ਦੇ ਲੋਕਾਂ ਨੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ। ਭਾਵੇਂ ਪਹੁੰਚਣ ਵਿੱਚ ਥੋੜੀ ਦੇਰੀ ਰਹੀ, ਪਰ ਨੌਜਵਾਨਾਂ ਦਾ ਉਤਸ਼ਾਹ ਬਰਕਰਾਰ ਰਿਹਾ। ਹਰ ਕੋਈ ਤਿਰੰਗਾ ਲਹਿਰਾਉਂਦਾ ਤੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਾਉਂਦਾ ਹੋਇਆ ਨਜ਼ਰ ਆਇਆ।
ਦੇਖੋ, ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। I'm feeling on the top of the world.
ਅਹ ਇੱਕ ਖੁਸ਼ੀ ਹੈ ਨੌਜਵਾਨਾਂ ਦੇ ਵਿੱਚ, ਦੇਖ ਰਹੇ ਹੋ ਇੱਕ ਕਿਸ ਤਰ੍ਹਾਂ ਖੁਸ਼ੀ ਮਨਾ ਰਹੇ ਨੌਜਵਾਨ।
ਹਾਂਜੀ, ਬੱਚਿਆਂ ਨੂੰ ਇੰਨਾ ਐਕਸਾਈਟਮੈਂਟ ਹੈ ਔਰ ਬੱਚਿਆਂ ਲਈ ਬਹੁਤ ਵੱਡੀ ਇੰਸਪੀਰੇਸ਼ਨ ਹੈ।
बहुत बढ़िया सर, इतना बढ़िया welcome कभी हुआ नहीं, बड़ा अच्छा लगा।
यार अ, कि, अ, कोई दिक्कतें भी आई होंगी, कैसे शुरुआत की क्रिकेट में पहुंचने की?
बस सर, मज़ा आता था खेल के, दिक्कतें तो सर हर जगह ही होती हैं, ऐसा कुछ
अ, नहीं, शुरुआत जैसे घर से, पेरेंट्स ने कैसे साथ दिया?
नहीं। नहीं, काफ़ी सपोर्टिव पेरेंट्स और घर वाले काफ़ी सपोर्टिव थे, कभी ऐसा रोका नहीं और हमेशा सपोर्ट ही किया।
वर्ल्ड कप का कैसे रहा रुझान के क्या किस कौन कौन से मैच में क्या कैसा प्रदर्शन रहा आपका?
वर्ल्ड कप सर सारे अच्छे मैच हुए हमारे, टफ मैच थे सारे, सारे टीम जेल होके खेली और उसका मतलब अ, दिखा भी हमें लास्ट में फाइनल के।
ब- अ, कहते हैं बांग्लादेश के खिलाफ भी काफी ज्यादा टफ देखने को मिला।
वो हाँ जी सर, काफ़ी पैक्ड गेम थी क्योंकि मतलब नेक टू नेक गेम चल रही थी उस टाइम भी अ, हम वहाँ से गेम एक निकाल के लेके आ पाए तो बहुत अच्छी फीलिंग थी।
अ, सबसे ज्यादा स्कोर किसकी कौन सी टीम पे आगे करना पड़ा?
मेरा सबसे ज़्यादा स्कोर सर जिम्बाब्वे के सामने था, जो सेंचुरी मारी थी मैंने।
कहते हैं कि पहले मैच में ही स्लिप पे कैच बड़ी जबरदस्त पकड़ी, उसके बाद ही जोश आया।
जोश तो सर रहता ही है, उसके बाद का क्या है।
फ्यूचर में क्या तैयारी रही?
फ्यूचर सर वही कि अभी I P L है नेक्स्ट, उनमें अ, विराट सर के साथ बैठ के थोड़ी मतलब उनसे सीखना, उनके उनका हाल चाल देखना, वो कैसे अपनी गेम चलाते हैं। इतने इतने सालों से ड्रीम है मेरा उनके साथ खेलना, तो उसके बारे में।
आइडिया।
ਪਟਿਆਲਾ ਰੋਡ ਰਾਜਪੁਰਾ ਦੇ ਕੋਲ ਗੋਦਾਮ ਵਿੱਚ ਪਏ ਗੈਸ ਪਾਈਪਾਂ ਦੇ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਬੁਝਾਉਣ ਵਿੱਚ ਫਾਇਰ ਬ੍ਰਿਗੇਡ ਨੂੰ ਕਾਬੂ ਪਾਉਣ ਵਿੱਚ ਭਾਰੀ ਮੁਸ਼ੱਕਤ ਕਰਨੀ ਪਈ। ਰਾਜਪੁਰਾ ਤੋਂ ਇਲਾਵਾ ਨਜ਼ਦੀਕ ਦੇ ਕਈ ਫਾਇਰ ਸਟੇਸ਼ਨਾਂ ਤੋਂ ਪਾਣੀ ਦੀਆਂ ਗੱਡੀਆਂ ਵੀ ਮੰਗਵਾਈਆਂ ਗਈਆਂ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਅਧਿਕਾਰੀਆਂ ਨੇ ਦੱਸਿਆ ਕਿ ਅਧਿਕਾਰੀਆਂ ਦੇ ਦੁਪਹਿਰ ਹਿੱਤ ਵਜੇ ਕਰੀਬ ਸਾਨੂੰ ਸੂਚਨਾ ਮਿਲੀ, ਜਿਸ ਤੋਂ ਬਾਅਦ ਤੁਰੰਤ ਇੱਥੇ ਪਹੁੰਚੇ ਤੇ ਗੋਦਾਮ ਦੇ ਬਾਹਰ ਸੈਂਕੜਿਆਂ ਦੀ ਤਾਦਾਦ ਵਿੱਚ ਗੈਸ ਪਾਈਪ ਪਏ ਸਨ, ਜਿਨ੍ਹਾਂ ਵਿੱਚ ਅੱਗ ਲੱਗੀ ਹੋਈ ਸੀ।
ਸਰ, ਤਿੰਨ ਕੁ ਵਜੇ ਫਾਇਰ ਕਾਲ ਆਈ ਸੀਗੀ ਰਾਜਪੁਰੇ ਬਈ ਇੱਥੇ ਅਭਿਨੰਦਨ ਪੈਲੇਸ ਦੇ ਨਾਲ ਇੱਕ ਗੋਦਾਮ 'ਚ ਅੱਗ ਲੱਗ ਗਈ ਹੈ। ਤਾਂ ਮੌਕੇ ਤੇ ਅਸੀਂ ਤਿੰਨ ਫਾਇਰ ਟੈਂਡਰ ਭੇਜਤੇ। ਅੱਗ ਜ਼ਿਆਦਾ ਹੋਣ ਕਰਕੇ ਪਟਿਆਲੇ ਤੋਂ, ਡੇਰਾ ਬੱਸੀ ਤੋਂ, ਜੀਰਕਪੁਰ ਤੋਂ ਔਰ ਸਰਹੰਦ ਤੋਂ ਫਾਇਰ ਟੈਂਡਰ ਮੰਗਾਏ। ਸੀਲ ਕੈਮੀਕਲ ਤੋਂ ਵੀ ਫਾਇਰ ਟੈਂਡਰ ਮੰਗਾਇਆ ਗਿਆ। ਅੱਗ ਹੁਣ ਕੰਟਰੋਲ ਹੈ।
ਅੱਗ ਲੱਗਣ ਦਾ ਕਾਰਨ ਕੀ ਹੈ ਤੇ ਅੰਦਰ ਫਾਇਰ ਸਿਸਟਮ ਹੈਗਾ ਜੀ?
ਉਹ ਦੇਖਦੇ ਹਾਂ ਸਰ ਹੁਣ। ਅੰਦਰ ਫਾਇਰ ਸਿਸਟਮ ਦੇਖਦੇ ਹਾਂ, ਹੁਣ ਜਾ ਕੇ ਪਤਾ ਲੱਗੇਗਾ।
ਕਿਉਂਕਿ ਇੰਨੇ ਟਾਈਮ ਤੋਂ ਸਰ ਲੱਗੇ ਹੋਏ ਹੋ, ਮੀਡੀਆ ਦੇ ਨਾਲ ਬਦਸਲੂਕੀਆਂ ਕਰ ਮੀਡੀਆ ਦੇ ਨਾਲ ਬਦਸਲੂਕੀ ਕਰ ਰਹੇ ਨੇ, ਕਹਿੰਦੇ ਅੰਦਰ ਨਹੀਂ ਆਣ ਦੇ ਰਹੇ ਜੀ।
ਹਾਂ, ਕੋਈ ਨਹੀਂ, ਕੰਟਰੋਲ ਹੈ, ਅੱਗ ਕੰਟਰੋਲ ਹੈ।
ਤਾਂ ਅੰਦਰ ਇਹਨਾਂ ਕੋਲ ਫਾਇਰ ਸਿਸਟਮ ਹੈਗਾ ਸਰ?
ਮੈਂ ਉਹ ਸਰ ਚੈੱਕ ਕਰਕੇ ਦੱਸਦਾ, ਮੈਂ ਚੈੱਕ ਕਰਕੇ ਦੱਸਦਾ ਸਾਰੀ ਰਿਪੋਰਟ।
ਪਾਣੀ
ਪਾਣੀ ਦੀ ਪ੍ਰੋਬਲਮ ਸਾਨੂੰ ਆ ਰਹੀ ਹੈ, ਪਾਣੀ ਸਾਡੀ ਫਾਇਰ ਟੈਂਡਰ ਲੈ ਕੇ ਆ ਰਹੇ।
ਨੇੜੇ ਪੈਲਸ ਹੈ ਜੀ, ਉਹਦੇ 'ਚ ਪਾਣੀ ਲਿਆ ਗਿਆ?
ਹਾਂ, ਨਾਲ ਦੀ ਨਾਲ ਅਸੀਂ ਲੈ ਕੇ ਸਰਵਿਸ ਕਰ ਰਹੇ ਹਾਂ। ਦਸ ਪੰਦਰਾਂ ਮਿੰਟ ਦੀ ਹੋਰ ਕੰਮ ਹੈ, ਅਸੀਂ ਬੁਝਾ ਲਾਂਗੇ।
ਠੀਕ। ਅਹ ਪ੍ਰਧਾਨ ਜੀ, ਜਿਹੜੀ ਅੱਗ ਲੱਗੀ ਹੈ ਜੀ, ਕਿਹੜੀ ਜਗ੍ਹਾ ਹੈ ਤੇ ਕੀ ਕਾਰਨ ਲੱਗਿਆ ਪਤਾ ਨਹੀਂ?
ਇਹ ਪਟਿਆਲਾ ਰੋਡ ਤੇ ਫੈਕਟਰੀ ਹੈਗੀ ਆ, ਉਹਦੇ ਬਾਹਰ ਜਿਹੜੇ ਖੁੱਲੇ ਦੇ ਵਿੱਚ ਜਿਹੜੇ ਜਿਹੜੀ ਗੈਸ ਕੰਪਨੀਆਂ ਹੈਗੀਆਂ, ਉਹਨਾਂ ਦੇ ਪੈਪ ਪਏ ਸੀ ਪਲਾਸਟਿਕ ਦੇ, ਬਹੁਤ ਜ਼ਿਆਦਾ ਮਾਤਰਾ 'ਚ ਸੀਗੇ ਪੈਪ। ਤੇ ਨਾਲ ਹੀ ਬਿਲਕੁਲ ਐਡਜੋਇਨਿੰਗ ਜਿਹੜਾ ਅਮਰਿੰਦਰ ਪੈਲਸ ਹੈ, ਪੈਲਸ ਵਿੱਚ ਬਹੁਤ ਮਤਲਬ ਫੰਕਸ਼ਨ ਚੱਲ ਰਿਹਾ ਸੀ ਔਰ ਬਹੁਤ ਵੱਡੀ ਗਿਣਤੀ 'ਚ ਗੱਡੀਆਂ ਖੜੀਆਂ ਸੀਗੀ ਸਾਰੀਆਂ ਇੱਥੇ ਜਿੱਥੇ ਆਪਾਂ ਖੜੇ ਹਾਂ। ਤਾਂ ਅਚਾਨਕ ਅੱਗ ਲੱਗੀ ਹੈ ਔਰ ਹਵਾ ਤੇਜ਼ ਹੋਣ ਕਰਕੇ ਮਤਲਬ ਫਾਇਰ ਬ੍ਰਿਗੇਡ ਦੇ ਆਉਣ ਤੱਕ ਤਾਂ ਹਵਾ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਅੱਗ ਫੈਲ ਗਈ ਸੀ। ਪਰ ਦਿਨ ਦਾ ਸਮਾਂ ਹੈਗਾ, ਪਰਮਾਤਮਾ ਦਾ ਸ਼ੁਕਰ ਹੈ ਕਿ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਤੇ ਗੱਡੀਆਂ ਦਾ ਵੀ ਕੋਈ ਕਦੀ ਦਾ ਨੁਕਸਾਨ ਹੋਇਆ, ਜ਼ਿਆਦਾ ਨੁਕਸਾਨ ਨਹੀਂ ਹੋਇਆ। ਤਾਂ ਗੱਡੀਆਂ ਅਸੀਂ ਫਤਿਹਗੜ੍ਹ ਸਾਹਿਬ, ਡੇਰਾਬੱਸੀ, ਸੀਲ ਕੈਮੀਕਲ ਤੇ ਆਪਣਾ ਥਰਮਲ ਪਲਾਂਟ ਪਟਿਆਲਾ, ਸਾਰੀਆਂ ਗੱਡੀਆਂ ਮੰਗਾ ਲਈਆਂ। ਹੁਣ ਬੜੀ ਜ਼ੋਰ ਸ਼ੋਰ ਨਾਲ ਜਿਹੜੇ ਸਾਡੇ ਜਿਹੜੇ ਨੌਜਵਾਨ ਹੈਗੇ ਫਾਇਰ ਬ੍ਰਿਗੇਡ ਦੇ, ਉਹ ਲੱਗੇ ਹੋਏ ਨੇ ਔਰ ਕਾਫੀ ਹੱਦ ਤੱਕ ਉਹਨਾਂ ਨੇ ਇਸ ਟਾਈਮ ਕਾਬੂ ਕਰ ਲਿਆ। ਤਾਂ ਇਹ ਲਗਭਗ ਪੌਣੇ ਤਿੰਨ ਵਜੇ ਅੱਗ ਲੱਗੀ ਹੈ ਜੀ ਦੁਪਹਿਰ ਨੂੰ, ਤਾਂ ਹੁਣ ਤੱਕ ਜਿਹੜਾ ਚੱਲ ਰਿਹਾ, ਪਰ ਦਿਨ ਦਿਨ ਹੋਣ ਕਰਕੇ ਜਿਹੜਾ ਇਹਨਾਂ ਦਾ ਕੋਈ ਭਗਦੜ ਨਹੀਂ ਮਚੀ ਔਰ ਆਰਾਮ ਨਾਲ ਜਿਹੜਾ ਹੈਗਾ ਕਰਮਚਾਰੀਆਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ।
ਕਿੰਨੇ ਕੁ ਵਜੇ ਦੀ ਘਟਨਾ ਲੱਗੀ? ਅੰਦਰ ਸਮਾਨ ਕੀ ਪਿਆ ਸੀ ਪ੍ਰਧਾਨ ਜੀ?
ਸਮਾਨ ਪਲਾਸਟਿਕ ਦੇ ਪੈਪ ਸੀਗੇ ਜੀ, ਬਹੁਤ ਵੱਡੀ ਮਾਤਰਾ ਸੀਗੇ।
ਤਾਂ ਹੀ ਇਹ ਕਾਫੀ ਦੂਰ ਤੱਕ ਜਿਹੜੀ ਅੱਗ ਦਿਖ ਰਹੀ ਹੈ, ਕਾਲਾ ਧੂੰਆਂ ਦਿਖ ਰਿਹਾ ਹੈ।
ਇਹ ਕੰਪਨੀ ਦੇ ਸੀਗੇ ਜੀ?
ਆ ਮੇ ਵੀ ਕੰਪਨੀ ਦੇ ਹੁਣ ਜਿਹੜੇ ਜਿਵੇਂ ਰੋਡਾਂ ਤੇ ਪਾਨੇ ਜਿਹੜੀਆਂ ਆਪਣਾ ਇੰਟਰਨੈਟ ਕੰਪਨੀਆਂ ਨੇ ਜਾਂ ਦੂਜੀਆਂ ਆਪਣੀਆਂ ਗੈਸ ਕੰਪਨੀਆਂ ਨੇ, ਇਹਨਾਂ ਦੇ ਸੀਗੇ ਪੈਪ ਸੀਗੇ।
ਠੀਕ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।